ਮੈਂ ਤੁਹਾਡੇ ਜੀ ਸਨੀ ਮਰਵਾਹ ਜੀ ਜਿਹੜਾ ਯਾਰ ਨੇ ਜਿਸ ਤੇ ਲਾਉਡਸਪੀਕਰ ਲਗਾ ਕੇ ਜੋ ਸਮਾਨ ਵੇਚਿਆ ਜਾਂਦਾ ਕੋਈ ਕਹਿੰਦੇ ਉਹ ਬਹੁਤ ਪਰੇਸ਼ਾਨ ਹੈ ਕੀ ਕਹਿੰਦੇ ਹਾਂ ਜੀ ਕੁਝ ਦਿਨ ਪਹਿਲਾਂ ਨਗਰ ਕੌਂਸਲ ਵੱਲੋਂ ਇੱਕ ਅਨਾਉਂਸਮੈਂਟ ਹੋਈ ਸੀ ਕਿ ਕੋਈ ਵੀ ਦੁਕਾਨਦਾਰ ਆਪਣੇ ਦੁਕਾਨ ਦੇ ਬਾਹਰ ਸਮਾਨ ਨਹੀਂ ਕੱਢੇਗਾ ਜੇਕਰ ਕੱਢੇਗਾ ਤਾਂ ਉਹ ਚੁਕਲਿਆ ਜਾਵੇਗਾ ਤੇ ਉਸ ਤੇ ਕਾਰਵਾਈ ਹੋਵੇਗੀ ਪਰ ਮੈਂ ਪੁੱਛਣਾ ਚਾਹੁੰਦਾ ਨਗਰ ਕੌਂਸਲ ਨੂੰ ਕਿ ਇਹ ਕਾਰਵਾਈ ਸਿਰਫ ਦੁਕਾਨਦਾਰਾਂ ਲਈ ਹੀ ਹੈ ਟੈਂਪੂ ਵਾਲੇ ਰੇੜੀਆਂ ਵਾਲੇ ਸ਼ਰੀਆਂ ਸੜਕ ਦੇ ਉੱਤੇ ਰੋਕੇ ਆਪਣਾ ਸਮਾਨ ਵੇਚਦੇ ਹਨ ਤੇ ਵੱਡੇ ਵੱਡੇ ਲਾਉਡ ਸਪੀਕਰ ਫੁੱਲ ਆਵਾਜ਼ ਦੇ ਵਿੱਚ ਬੇ ਕਰਦੇ ਹਨ ਜਿਸ ਨਾਲ ਕੇ ਸਾਨੂੰ ਦੁਕਾਨਦਾਰਾਂ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ ਕੋਈ ਹਾਰਟ پیشنਟ ਹੋਵੇ ਕੱਲ ਨੂੰ ਕੋਈ ਕਿਸੇ ਨੂੰ ਗੱਲਬਾਤ ਹੋ ਜਾਵੇ ਤਾਂ ਇਹਦਾ ਜ਼ਿੰਮੇਵਾਰ ਕੌਣ ਹੈ ਨਗਰ ਕੌਂਸਲ ਨੂੰ ਚਾਹੀਦਾ ਹੈ ਕਿ ਇਸ ਦਾ ਵੀ ਕੋਈ ਹੱਲ ਕੱਢਿਆ ਜਾਵੇ ਤਾਂ ਕਿ ਸਾਨੂੰ ਦੁਕਾਨਦਾਰਾਂ ਨੂੰ ਵੀ ਕੋਈ ਰਾਹਤ ਮਿਲੇ ਸਾਡੀ ਦੁਕਾਨਦਾਰਾਂ ਨੂੰ ਤਾਂ ਸਾਨੂੰ ਐਦਾ ਲੱਗਦਾ ਕਿ ਇਹ ਮੂਹਰੇ ਆ ਕੇ ਖੜੇ ਹੋ ਜਾਂਦੇ ਨੇ ਕਿ ਸਾਡੇ ਕੋਲ ਨਹੀਂ ਤਾਂ ਬਸ ਕੋਈ ਰੁਕਦਾ ਹੀ ਨਹੀਂ ਗਾਗ ਵੀ ਸੁਭਾ ਤੋਂ ਲੈ ਕੇ ਜਿੱਦਾਂ ਬੈਠਦੇ ਆਂ ਜੀ ਉਦਾਂ ਹੀ ਵਿਲੇ ਚਲੇ ਜਾਂਦੇ ਆਂ ਬੈਠ ਕੇ ਕੋਈ ਇਹਨਾਂ ਨੂੰ ਕਹਿਣ ਵਾਲਾ ਕੁਝ ਨਹੀਂ ਹੈ ਜੇ ਅਸੀਂ ਵੀ ਇਹਨਾਂ ਨੂੰ ਕਹਿੰਨੇ ਆਂ ਵੀ ਆਵਾਜ਼ ਹੌਲੀ ਕਰ ਲੋ ਪਰ ਕੋਈ ਹਵਾ ਵੀ ਹੌਲੀ ਨਹੀਂ ਕਰਦਾ ਨਗਰ ਕੌਂਸਲ ਦੇ ਅਧਿਕਾਰੀ ਕੋਲ ਜੀ ਨਿਕਲ ਕੇ ਚਲੇ ਜਾਂਦੇ ਨੇ ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੁੰਦੀ ਹੈ ਇਹਨਾਂ ਦਾ ਤੁਹਾਡਾ ਜੀ ਮੈਂ ਸੱਚੀ ਮਰਵਾਕ ਤੇ ਪੁਜਾਰ ਦੇ ਵਿੱਚ ਕਹਿੰਦੇ ਲੌਕ ਪੁਕ ਲਗਾ ਦੇ ਸਮਾਨ ਵਿੱਚ ਜਾਂਦਾ ਪਰ ਛਕਾਨ ਕੀਤਾ ਦੁਕਾਨਦਾਰ ਨੂੰ ਕੀ ਕਹਿੰਦੇ ਪੂਰਾ ਪਛਾਣ ਕਰਦੇ ਸਾਡਾ ਸਮਾਨ ਚੱਕ ਲੈਂਦੇ ਐ ਨਾ ਉਹ ਪਰੇ ਨਹੀਂ ਕਰਦੇ ਇਹ ਹੱਲ ਦੱਸੋ ਸਾਡਾ ਸਮਾਨ ਚੁੱਕਿਆ ਜਾਂਦਾ। ਬਾਕੀ ਉਹ ਇਹਨਾਂ ਨੂੰ ਕਿਉਂ ਨਹੀਂ ਚੱਕਦੇ ਸਾਨੂੰ ਦੱਸਣ। ਭਈਆ ਸਾਰਾ ਦਿਨ ਲਾ ਕੇ ਖੜੇ ਰਹਿੰਦੇ ਨੇ। ਸਾਰਾ ਦਿਨ ਲਾਂਦੇ ਆ ਰਾਤ ਨੂੰ ਸ਼ਾਮ ਨੂੰ ਆ ਕੇ ਦੇਖਿਓ ਪੂਰਾ ਰਸ ਹੁੰਦਾ ਉਹ। ਕਦੇ ਕੋਈ ਆ ਗਿਆ ਕਦੇ ਕੋਈ ਆ ਗਿਆ ਕਦੇ ਕੋਈ ਆ ਗਿਆ। ਬਹੁਤ ਪ੍ਰਚਾਰ ਕਰਦੀਆਂ ਇਤੋਂ ਵੱਡੀਆਂ ਨਿਕਲਦੀਆਂ ਨੇ ਪ੍ਰਚਾਰ ਹੁੰਦੀਆਂ ਕੋਈ ਕਾਰਵਾਈ ਨਹੀਂ ਕਰਦੇ। ਕੋਈ ਨਹੀਂ ਕਰਦੇ ਗੱਡੀ ਖੜਾ ਕੇ ਚੱਲ ਜਾਂਦੇ ਮੂਰੇ ਤਾਂ ਨਹੀਂ ਚੱਕਣ ਆਉਂਦੀ। ਦੁਕਾਨਾਂ ਮੂਰੇ ਗੱਡੀਆਂ ਖੜਵੀਆਂ ਨੇ ਸਾਡੀਆਂ ਦੇ। ਜਿਹੜੇ ਜਿਹੜੇ ਕਰਦਾ ਮੂਰੇ ਖੜਾਦੇ ਉਹਨਾਂ ਨੂੰ ਪਤਾ ਪਉਂਦਾ। ਇਹਾਰੇ ਆਪਾਂ ਉਹ ਕਹਿ ਨਹੀਂ ਸਕਦੇ ਰੇੜੀਆਂ ਵਗੈਰਾ ਖੜੀਆਂ ਹੁੰਦੀਆਂ ਜੀ ਉਹ ਪੈਸੇ ਲੈ ਜਾਂਦੇ ਜੇ ਇਹ ਰੇੜੀਆਂ ਲੰਗਾਣਗੇ ਸਾਡਾ ਸਾਡਾ ਸਮਾਨ ਵੀ ਨਾ ਚੱਕਣ ਸਾਨੂੰ ਵੀ ਕੋਈ ਦੁੱਖ ਨਹੀਂ ਇਹ ਰੋਜ਼ ਦਾ ਕੰਮ ਹੈ ਨਾ ਦਾ ਰੋਜ਼ ਦਾ ਹੀ ਕੰਮ ਹੈ ਭਾਈ ਹਰ ਰੋਜ਼ ਦਾ ਕੁੱਡੇ ਬੋਲ ਕੋਈ ਕੰਪਲੀਟ ਵੀ ਲਖਾਈ ਜਾਂਦੀ ਹੈ ਕੰਪਲੀਟ ਹੁਣ ਕਿਹਨੂੰ ਕਰੀਏ ਕੋਈ ਸੁਣਦਾ ਤਾਂ ਹੈ ਨਹੀਂ ਦੋ ਤਿੰਨ ਵਾਰ ਤਾਂ ਇਹਦਾ ਸਮਾਨ ਰੱਖ ਕੇ ਲੈ ਗਏ ਵੀਰ ਦਾ ਅੰਦਰ ਉਹਨਾਂ ਨੇ ਕਮੇਟੀ ਵਾਲੇ ਸਾਨੂੰ ਤਾਂ ਅੰਦਰਾਂ ਨੂੰ ਬਾਹਰ ਸਮਾਨ ਕੱਢਣ ਦੀ ਇਜਾਜ਼ਤ ਲਈ ਕੀ ਮੰਗ ਰੱਖਦੇ ਹੋ ਕਾਹੀ ਮੰਗਾਂ ਰੱਖਦੇ ਪੂਰੀ ਲੈਣ ਖਾਚੇ ਨੇ ਭਾਈ ਇਹ ਤੋਂ ਵੱਧ ਨਹੀਂ ਲੱਗਣਾ ਬਾਕੀ ਰੇੜੀਆਂ ਆਮ ਦੇ ਦੇਣੇ ਨੂੰ ਕਦੇ ਯਾਹ ਪਰ ਇਹਨਾਂ ਦੇ ਵਿੱਚ ਆਖਣੋ ਅਸੀਂ ਵੀ ਅੱਗੇ ਤੱਕ ਲਾਈਏ ਸਮਾਨ ਸਾਨੂੰ ਇਹ ਆ ਕੇ ਰੋ ਪਾਉਂਦੇ ਨੇ ਚੱਕ ਕੇ ਲੈ ਜਾਂਗੇ ਇਹੋ ਕਰਾਂਗੇ ਇਹ ਕਰਾਂਗੇ ਹਾਲਾ ਦੱਸੋ ਸਰ ਸਮਾਨ ਆ ਸਿਆਰ ਦੇ ਮੈਂ ਚੱਲਿਆ ਰੋਡ ਤੇ ਲਾਉਡ ਸਪੀਕਰ ਲਗਾ ਕੇ ਬਗੈਰ ਕੋਈ ਤਰੀਕੇ ਨਾਲ ਸਮਾਨ ਵੇਚਿਆ ਜਾਂਦਾ ਲੋਕ ਦੁਖੀ ਹੋਏ ਨੇ ਪਰੇਸ਼ਾਨ ਹੋਏ ਬੈਨੇ ਪ੍ਰਸ਼ਾਸਨ ਕੋਈ ਕਾਰਵਾਈ ਕਿਉਂ ਨਹੀਂ ਕਰ ਰਿਹਾ ਦੇਖੋ ਇਹ ਮਸਲਾ ਪਹਿਲਾਂ ਵੀ ਡੇਲੀ ਪੋਸਟ ਕੋਲ ਮੇਰੇ ਧਿਆਨ ਚ ਲਿਆਉਂਦਾ ਗਿਆ ਸੀ ਵੀ ਉੱਥੇ ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਹੈਗੀ ਹੈ ਅੱਜ ਤੁਸੀਂ ਉਸ ਸਮੱਸਿਆ ਦੇ ਵਿੱਚ ਇੱਕ ਪੁਆਇੰਟ ਹੋਰ ਐਡਨ ਕੀਤਾ ਵੀ ਉੱਥੇ ਜਿਹੜੇ ਰੇਣੀਆ ਲੱਗੇ ਨੇ ਕੋਈ ਸਬਜ਼ੀ ਵਾਲਾ ਹੈਗਾ ਵੇ ਉਹ ਮਾਈਕ ਲਗਾ ਕੇ ਇੱਕ ਟੇਪ ਸਾਰਾ ਦਿਨ ਚਲਦੀ ਰਹਿੰਦੀ ਏ ਤੇ ਜਿਹਨਾਂ ਲੋਕਾਂ ਨੂੰ ਲੰਘਣਾ ਨਾਲ ਰਾਹ ਹੀ ਰਹਿਣਾ ਉਹ ਉਰ ਉੱਥੋਂ ਦੇ ਵਸਨੀਕਾਂ ਨੂੰ ਦੁਕਾਨਦਾਰਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਇਹਦੇ ਵਿੱਚ ਕੋਈ ਦੋਰਾ ਹੀ ਨਹੀਂ ਹੈਗੀ ਇਹ ਸਮੱਸਿਆ ਹੈ ਵੇ ਉਹ ਵਿਦਆਊਟ ਪਰਮਿਸ਼ਨ ਜਿਹੜੇ ਅਨਾਊਂਸਮੈਂਟਸ ਕਰਦੇ ਨੇ ਜਿਹੜੇ ਕਿ ਅਨਾਊਂਸਮੈਂਟ ਕੋਈ ਵੀ ਜੇ ਕਰਨੀ ਹੈ ਲੋਡ ਸਪੀਕਰ ਲੈਣਾ ਪਬਲਿਕ ਅਨਾਊਂਸਮੈਂਟ ਸਿਸਟਮ ਲਾਣਾ ਉਹ ਵੀ ਪਰਮਿਸ਼ਨ ਲੈਣੀ ਹੁੰਦੀ ਏ ਉਹ ਵਿਦਆਊਟ ਪਰਮਿਸ਼ਨ ਹੈਗੇ ਨੇ ਟ੍ਰੈਫਿਕ ਦਾ ਵੀ ਸਮੱਸਿਆ ਹੈ ਇਨਕ੍ਰੋਚਮੈਂਟ ਵੀ ਹੈ ਅ ਅਸੀਂ ਲਾਸਟ ਵੀਕ ਡਰਾਈਵ ਕੀਤੀ ਸੀ ਆ ਆਉਣ ਵਾਲੇ ਸਮੇਂ ਦੇ ਵਿੱਚ ਵਿਧੀ ਨੇ ਅ ਦੋ ਤਿੰਨ ਦਿਨਾਂ ਵਿੱਚ ਬਾਏ ਜਿਵੇਂ ਅੱਜ ਫ੍ਰਾਈਡੇ ਹੈਗਾ 26 ਜਨਵਰੀ ਤੋਂ ਬਾਅਦ ਅਸੀਂ ਫੁੱਲ ਫਲੈਜ ਡਰਾਈਵ ਕਰਾਂਗੇ ਤੇ ਉਹ ਜਿਹੜੀ ਇਨਕ੍ਰੋਚਮੈਂਟ ਸਾਰੀ ਖਤਮ ਕਰਾ ਦਵਾਂਗੇ ਕਿ ਕਿਸ ਤਰ੍ਹਾਂ ਇਹ ਗੜ ਹੋ ਰਿਹਾ ਜੀ ਦੇਖੋ ਜਿਹੜੇ ਤੇ ਟ੍ਰੈਫਿਕ ਪੁਸਤਿਆਂ ਉੱਲੰਘਣਾ ਜਿਵੇਂ ਗੱਡੀਆਂ ਰੋਡ ਤੇ ਪਾਰਕ ਕੀਆਂ ਉਹਨਾਂ ਤੇ ਚਲਾਨ ਹੋਏਗਾ ਜੋ ਨੀਮਨਸਰ ਬੰਦਾ ਵੀ ਜਦੋਂ ਜਿਹਨੇ ਐਂਕਰੋਚ ਕੀਤਾ ਵੇ ਇਹਦੀ ਸਰਕਾਰ ਐਂਕਰੋਚ ਕੀਤੀ ਹੈ ਉਹਦੇ ਖਿਲਾਫ ਜਿਹੜੇ ਉਹ ਚਲਾਨੀ ਹੋਏਗੀ ਤੇ ਪ੍ਰੋਪਰ ਕਾਰਵਾਈ ਹੋਏਗੀ ਜੇ ਕਿਸੇ ਨੇ ਐਂਕਰੋਚ ਕੀਤੀ ਹੋਈ ਹੈ ਤੇ ਪਰ ਇਸ ਗੱਲ ਦੀ کہیں ਆ ਜਾਂਦਾ ਪਰ ਫਿਰ ਵੀ ਇਹ ਲੋਕਵਾਜ ਦੀਆਂ ਦੀ ਇਹਨਾਂ ਨੂੰ ਕਿਵੇਂ ਕੰਟਰੋਲ ਕੀਤਾ ਜੀ ਵੇਖੋ ਜੀ ਸ਼ਹਿਰ ਕਿਸੇ ਨੂੰ ਵੀ ਸਾਫ਼ ਸੁਥਰਾ ਰੱਖਣ ਲਈ ਲੋਕਾਂ ਦੇ ਸਹਿਯੋਗ ਤੋਂ ਬਿਨਾ ਕੋਈ ਜਗ੍ਹਾ ਸਾਫ਼ ਨਹੀਂ ਹੋ ਸਕਦੀ ਅਸੀਂ ਆਪਣਾ ਘਰ ਵੀ ਹੈ ਨਾ ਜੇ ਕੋ ਘਰ ਦੇ ਵਿੱਚ ਪੰਜ ਮੈਂਬਰ ਇਕੱਲੇ ਲੇਡੀਜ਼ ਘਰ ਦਾ ਕੰਮ ਕਰੇ ਤੇ ਘਰ ਸਾਫ ਹੋ ਜੇ ਨਹੀਂ ਹੁੰਦਾ ਸਾਰਿਆਂ ਦੇ ਸਹਿਯੋਗ ਨਾਲ ਹੁੰਦਾ ਇਹ ਸ਼ਹਿਰ ਵੀ ਸਾਡਾ ਘਰ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਪਏਗਾ ਤਾਂ ਵੀ ਸ਼ਹਿਰ ਸਾਫ ਹੋ ਸਕਦਾ ਵੇ ਅਸੀਂ ਐਮੀਕੇਬਲੀ ਪਿਆਰ ਨਾਲ ਇੱਕ ਮਹਿੰਮ ਛੜਾਂਗੇ ਵੀ ਲੋਕਾਂ ਦਾ ਸਾਫ ਦੇ ਨਾਲ ਅਸੀਂ ਅਸਮਰਾਲੇ ਸ਼ਹਿਰ ਨੂੰ ਸਾਫ ਸੁਥਰਾ ਬਣਾਈਏ ਇਹਦਾ ਇੱਕ ਅਹਿਮ ਸਵਾਲ ਹੈ ਕਿ ਪਿਛਲੀ ਵਾਰੀ ਨਮਾਜ਼ ਦੀ ਆਗੇ ਕੋਸਾਂ ਵੀ ਫੀਲ ਬੀ ਬਿਜਾੜੇ ਐਨਕ੍ਰੋਜਮੈਂਟ ਹਟਾਈ ਸੀ ਸਭ ਕੁਝ ਉਦੋਂ ਵੀ ਅਜੇ ਹੀ ਐਨਕ੍ਰੋਜਮੈਂਟ ਵਾਲੇ ਰਹਿ ਗਏ ਸੀ ਜੋ ਖੰਨਾ ਨਮਾਜ਼ਾ ਸ਼ਹਿਰ ਰੋਡ ਤੇ ਨੇ ਜਿਨ੍ਹਾਂ ਦੀ ਅੱਜ ਤੱਕ ਕੋਈ ਐਨਕ੍ਰੋਜਮੈਂਟ ਨਹੀਂ ਹਟਾ ਸਕਿਆ ਕਿ ਉਹਨਾਂ ਨੂੰ ਕੋਈ ਸਰਕਾਰ ਦਾ ਪ੍ਰਸ਼ਾਸਨ ਦਾ ਕੋਈ ਡ ਇਹ ਜਿਹੜਾ ਖੰਨਾ ਸਮਰਾਲਾ ਰੋਡ ਦੀ ਤੁਸੀਂ ਗੱਲ ਕੀਤੀ ਹੈ ਮੈਂ ਮੀਨ ਬਾਜ਼ਾਰ ਦੇ ਵਿੱਚ ਕੀਤਾ ਸੀਗਾ ਆ ਸਾਡੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ ਜਿਹੜੀ ਆਪਣੀਆਂ ਕਮੇਟੀਆਂ ਤੁਹਾਡੇ ਬਾਜ਼ਾਰ ਦੇ ਵਿੱਚ ਹੁੰਦੀਆਂ ਵਕਤ ਦਾ ਕਰਿਆਣਾ ਕਮੇਟੀ ਯੂਨੀਅਨ ਹੈਗੀ ਹੈ ਜਾਂ ਹੋਰ ਸਬਜ਼ੀ ਵਾਲੇ ਆ ਗਏ ਨੇ ਹੋਰ ਯੂਨੀਅਨਾਂ ਹੈਗੀਆਂ ਉਹਨਾਂ ਨੇ ਇੱਕ ਸੈਮਟੀ ਬਣ ਗਈ ਸੀ ਇੱਕ ਪਾਰਟਿਕੂਲਰ ਏਰੀਆ ਨਾਲ ਅਸੀਂ ਡਿਫਾਈਨ ਕਰ ਲਾਂਗੇ ਤੁਸੀਂ ਉਸ ਤੋਂ ਬਾਅਦ ਆਪਣੀ ਆਪਣੀ ਦੁਕਾਨ ਨਹੀਂ ਲੈ ਕੇ ਆਉਗੇ ਤੇ ਪਰ ਹੁਣ ਮੈਂ ਤੁਸੀਂ ਵੀ ਦੱਸਿਓ ਔਰ ਮੇਰੇ ਵੀ ਧਿਆਨ 'ਚ ਆਇਆ ਵੀ ਉਹ ਉਹ ਲਾਈਨ ਤੋਂ ਅੱਗੇ ਆ ਗਏ ਨੇ ਇਨਕ੍ਰੋਚ ਕਰ ਲਿਆ ਏਰੀਆ ਉਹਨਾਂ ਨੇ ਕਿ ਡੈਫੀਨੇਟਲੀ ਅਸੀਂ ਚਲਾਨਿੰਗ ਕਰਾਂਗੇ ਵਿਦਿਨ ਅ ਡੇ অর ਟੂ ਅੱਜ 24 ਹੋ ਗਈ ਹੈ ਅਸੀਂ ਗਣਤੰਤਰ ਦਿਵਸ ਵਾਲੇ 26 ਤਰੀਕ ਦਾ ਦੈਨ ਉਸ ਤੋਂ ਬਾਅਦ ਅਸੀਂ ਡੈਫੀਨੇਟਲੀ ਕਰ ਦੇ ਕਰਾਂਗੇ ਔਰ ਤੁਸੀਂ 27 28 ਨੂੰ ਤੁਸੀਂ ਆਪ ਆ ਕੇ ਕਹੋਗੇ ਜੀ ਸ਼ਹਿਰ ਸਾਫ਼ ਹੋ ਗਿਆ ਡਾਟ ਆਈ ਪ੍ਰੋਮਿਸ